Welcome guys. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਜ਼। ਤੇ ਗਾਇਜ਼, ਹੁਣ ਹੋ ਚੁੱਕੀ ਹੈ ਦੁਪਹਿਰ ਤੇ ਨੰਨੂ ਆਪਣੇ ਪਾਪਾ ਦੇ ਨਾਲ ਲੱਗੀ ਹੋਈ ਉਧਰ ਰਕਸ਼ਾ ਬੰਧਨ ਖੇਲਣ। ਕਦੀ ਰੱਖੜੀ ਬੰਨ੍ਹਦੀ ਏ, ਕਦੀ ਉਤਾਰਦੀ ਏ, ਇਹੋ ਕੰਮ ਲੱਗੀ ਹੋਈ ਪਾਪਾ ਨਾਲ। ਕਦੀ ਪਾਪਾ ਉਹਦੇ ਬੰਨ੍ਹ ਰਹੇ ਨੇ। ਤੇ ਸੋ ਗਾਇਜ਼, ਮੈਂ ਵਲੌਗ ਅੱਜ ਇੱਧਰ ਇਸ ਲਈ ਸ਼ੂਟ ਕੀਤਾ ਹੈ ਕਿਉਂਕਿ ਨੰਨੂ ਸੁਣ ਨਾ ਲਵੇ, ਕਿਉਂਕਿ ਮੈਂ ਜਾ ਰਹੀ ਹਾਂ ਬਾਜ਼ਾਰ, ਕੋਈ ਕੰਮ ਹੈ। ਤੇ ਅੱਜ ਤੁਹਾਨੂੰ ਕਰਾਈਏ ਸੈਰ ਕਰੀਮਪੁਰਾ ਬਾਜ਼ਾਰ ਦੀ। ਚਲੋ ਗਾਇਜ਼, ਮੇਰੇ ਨਾਲ ਨਾਲ ਬਾਜ਼ਾਰ ਤੁਹਾਨੂੰ ਸੈਰ ਕਰਾਈਏ। ਤੇ ਨੰਨੂ ਤੋਂ ਮੈਂ ਜਾਣਾ ਲੁੱਕ ਕੇ, ਤੇ ਉਹਦਾ ਤੂੰ ਧਿਆਨ ਰੱਖਣਾ ਗੁੜੀਆ, ਠੀਕ ਆ? ਬਾਹਰ ਨਹੀਂ ਜਾਣ ਦੇਣਾ ਉਹਨੂੰ, ਠੀਕ ਹੈ? ਅੰਦਰ ਬਿਠਾ ਕੇ ਰੱਖਣਾ ਵਾ। ਤੇ ਮੇਰੇ ਬਾਰੇ ਪੁੱਛੇ ਨਾ, ਕੁਛ ਵੀ ਬਹਾਨਾ ਲਗਾ ਦੀਂ, ਬਾਜ਼ਾਰ ਦਾ ਨਾਮ ਨਾ ਲਈਂ, ਉਹ ਰੋਏਗੀ ਫਿਰ ਨਹੀਂ ਤਾਂ, ਠੀਕ ਹੈ? ਸੋ ਗਾਇਜ਼, ਬਣੇ ਰਹੀਓ ਵਲੌਗ ਵਿੱਚ ਤੇ ਦਿਖਾਣੇ ਆ ਤੇ ਤੁਹਾਨੂੰ ਕਰਾਣੇ ਆ ਕਰੀਮਪੁਰਾ ਬਾਜ਼ਾਰ ਦੀ ਸੈਰ। ਲਓ ਜੀ ਗਾਇਜ਼, ਜਿਸ ਚੀਜ਼ ਦਾ ਡਰ ਸੀ ਉਹੀ ਹੋਇਆ ਤੇ ਨੰਨੂ ਘਰੇ ਟਿਕੀ ਨਹੀਂ ਹੈਗੀ ਤੇ ਇਹ ਮੇਰੇ ਨਾਲ ਹੀ ਤਿਆਰ ਹੋ ਗਈ ਗਾਇਜ਼ ਬਾਜ਼ਾਰ ਜਾਣ ਲਈ। ਤੇ ਹੁਣ ਮੈਂ ਲੈ ਕੇ ਚੱਲੀ ਆ ਇਹਨੂੰ ਵੀ ਨਾਲ। ਤੇ ਹੁਣ ਮੈਨੂੰ ਗੁੱਸਾ ਵੀ ਚੜ੍ਹ ਰਿਹਾ ਕਿਉਂਕਿ ਬਾਜ਼ਾਰ ਜਾਣਾ ਸੌਖਾ ਨਹੀਂ ਹੁੰਦਾ, ਉੱਥੇ ਭੀੜ ਭੜੱਕਾ ਹੁੰਦਾ ਹੈ, ਬੱਚਾ ਫਿਰ ਨਾ ਪਰੇਸ਼ਾਨ ਹੁੰਦਾ ਹੈ ਬਹੁਤ ਜ਼ਿਆਦਾ। ਸੋ ਗਾਇਜ਼, ਕੀ ਕਰਦੀ, ਮੈਂ ਲੁੱਕ ਕੇ ਆਉਣ ਦੀ ਵੀ ਕੋਸ਼ਿਸ਼ ਕੀਤੀ ਪਰ ਇਹ ਰੁਕੀ ਨਹੀਂ ਹੈਗੀ ਤੇ ਇਹਨੂੰ ਨਾਲ ਹੀ ਲਿਜਾਣਾ ਪੈ ਗਿਆ ਹੁਣ ਮੈਨੂੰ। ਚਲੋ ਕੋਈ ਗੱਲ ਨਹੀਂ, ਹੁਣ ਇਹਦੇ ਪਾਪਾ ਵੀ ਬੋਲਣ ਲੱਗ ਗਏ ਟਾਈਮ ਤੇ। ਤੇ ਗਾਇਜ਼, ਅਸੀਂ ਆਟੋ ਦਾ ਵੇਟ ਕਰਦੀਆਂ ਪਈਆਂ ਤੇ ਆਟੋ ਨਹੀਂ ਆਇਆ ਹਲੇ ਤੱਕ। ਇਹ ਵੀ ਜਿੱਦ ਕਰਕੇ ਤਿਆਰ ਹੋ ਗਈ ਹੈ। ਇੰਨੇ ਆਟੋ ਲੰਘ ਗਏ ਨੇ ਕੋਈ, ਅੱਜ ਸਾਨੂੰ ਧੁੱਪ ਤੇ ਖੜਨਾ ਪੈ ਗਿਆ। ਅੱਜ ਧੁੱਪ ਵੀ ਬੜੀ ਤੇਜ਼ ਨਿਕਲੀ ਹੈ। ਲਓ ਜੀ, ਸਾਨੂੰ ਆਟੋ ਤਾਂ ਮਿਲ ਗਿਆ ਤੇ ਜਗ੍ਹਾ ਥੋੜ੍ਹੀ ਘੱਟ ਮਿਲੀ। ਨੰਨੂ ਪਹਿਲੇ ਇੱਧਰ ਬੈਠੀ ਸੀ, ਇੱਧਰ ਦੋ ਸਵਾਰੀਆਂ ਹੋਰ ਬੈਠ ਗਈਆਂ ਤੇ ਸੋ ਕੋਈ ਗੱਲ ਨਹੀਂ, ਹੁਣ ਨੰਨੂ ਮੇਰੇ ਕੋਲ ਹੈ। ਦੇਖੋ, ਇਹ ਮੇਰਾ ਕਿਊਟ ਬੱਚਾ। ਚਲੋ ਜੀ, ਹੁਣ ਉਹ ਦੋ ਸਵਾਰੀਆਂ ਉਤਰ ਚੁੱਕੀਆਂ ਨੇ ਤੇ ਨੰਨੂ ਆਪਣੀ ਸੀਟ ਤੇ ਐ ਖੁੱਲ੍ਹੀ ਡੁੱਲ੍ਹੀ ਹੋ ਕੇ ਬੈਠ ਗਈ। ਦੇਖੋ, ਮੈਨੂੰ ਦੇਖਦੀ ਪਈ, ਵਿੱਚੋਂ ਵਿੱਚੋਂ ਗੁੱਸਾ ਵੀ ਹੈ ਕਿ ਮੰਮਾ ਮੈਨੂੰ ਛੱਡ ਕੇ ਹੀ ਚੱਲੇ ਸੀ, ਸ਼ੁਕਰ ਹੈ ਮੈਂ ਨਾਲ ਚੱਲ ਪਈ ਹਾਂ ਮੰਮਾ ਦੇ। ਦੇਖ, ਮੈਨੂੰ ਦੇਖਦੀ ਪਈ। ਤੇ ਗਾਇਸ, ਸੜਕਾਂ ਦੇਖੋ, ਪਾਣੀ ਦੇਖੋ ਕਿਵੇਂ ਸੜਕਾਂ ਦੇ ਉੱਤੇ, ਬਾਰਿਸ਼ਾਂ ਨੇ ਗੰਦ ਪਾ ਕੇ ਰੱਖ ਦਿੱਤਾ ਸੜਕਾਂ ਤੇ। ਤੇ ਧੁੱਪ ਵੀ ਨਿਕਲੀ ਹੋਈ ਹੈ। ਚੱਲ ਸ਼ੁਕਰ ਹੈ ਧੁੱਪ ਨਿਕਲੀ ਹੋਈ ਹੈ। ਕੱਪੜੇ ਮੈਂ ਧੋ ਕੇ ਆਈ ਹਾਂ ਪਿੱਛੋਂ ਤੇ ਸੁੱਕ ਜਾਣਗੇ। ਮੌਸਮ ਵਧੀਆ, ਗਰਮੀ ਬਹੁਤ ਹੋਈ ਪਈ, ਧੁੱਪ ਨਾਲ ਨਾ ਹੁਮਸ ਹੋ ਗਈ ਹੈ ਜਰਾ। ਲਓ ਜੀ, ਅਸੀਂ ਗਾਇਸ ਆ ਗਏ। ਆ ਦੇਖੋ ਗੁਰਦੁਆਰਾ, ਹਰ ਵਾਰੀ ਤੁਹਾਨੂੰ ਦਿਖਾਈਦਾ ਵੀਡੀਓ 'ਚ।
ਦੇਖੋ ਨੰਨੂ। ਬਾਜ਼ਾਰ ਵਿੱਚ ਐਨ ਭੀੜ ਭੜੱਕਾ ਨਹੀਂ ਹੈਗਾ, ਸ਼ਾਂਤੀ ਹੈ, ਸ਼ਾਂਤੀ ਦਾ ਮਾਹੌਲ ਹੈ। ਗਾਇਸ, ਤੁਸੀਂ ਦੇਖ ਹੀ ਸਕਦੇ ਹੋ, ਸਬਜ਼ੀ ਵਾਲੇ ਵੀ ਵਿਹਲੇ ਬੈਠੇ ਨੇ ਵਿਚਾਰੇ। ਦੇਖੋ, ਹੈ ਨਹੀਂ ਕੋਈ ਰਸ਼ ਵਗੈਰਾ ਹੈ ਨਹੀਂ। ਤੇ ਅੱਗੇ ਜਾ ਕੇ ਦੇਖਦੇ ਆਂ, ਜਿਹੜੀ ਗਲੀ 'ਚੋਂ ਅਸੀਂ ਨਿਕਲਣਾ ਨਾ, ਉਹ ਉੱਥੇ ਬੜਾ ਚਿੱਕੜ ਹੁੰਦਾ ਵਾ। ਅੱਗੇ ਹੀ ਆਏਗੀ ਗਲੀ, ਤੁਹਾਨੂੰ ਦਿਖਾਨੇ ਆਂ। ਤੇ ਹਲੇ ਤਾਂ ਫਿਲਹਾਲ ਇੱਧਰੋਂ ਜਿਹੜਾ ਪੌੜੀਆਂ ਤੋਂ ਉਤਰ ਕੇ ਆਏ ਆ, ਉਹ ਸਾਈਡ ਹੈ। ਔਨ ਕੀਤਾ ਨਹੀਂ, ਐਡੀ ਲੰਬੀ ਵੀਡੀਓ ਬਣਾ ਛੱਡੀ। ਔਨ ਕੀਤਾ, ਔਨ ਕੀਤਾ ਔਨ। ਉੱਥੋਂ ਦੀ ਲਾ ਬਣਾਉਂਦੀ ਆਈ ਆ ਵੀਡੀਓ ਔਨ, ਚਿੱਕੜ ਵੀ ਨਹੀਂ ਦਿਖਾਇਆ। ਉਧਰੋਂ ਹੀ ਲੰਘਾਂਗੀਆਂ ਹੁਣ, ਇੱਧਰ ਨਹੀਂ ਆਣਾ ਆਪਾਂ। ਗਾਇਸ, ਦੇਖੀ ਚੱਲਿਓ, ਜਿੱਥੇ ਜਿੱਥੇ ਅਸੀਂ ਤੁਰਾਂਗੇ, ਉਹੀ ਉਹੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੇਗੀ। ਅਸੀਂ ਜਾਣਾ ਉਸ ਤਰਫ, ਉਸ ਤਰਫ ਜਾਣਾ ਅਸੀਂ, ਜੈਮਨੀ ਵਾਲੇ ਦੇ ਜਾਣਾ, ਜੈਮਨੀ ਵਾਲੇ ਦੇ। ਖੂਬ ਭਰਪੂਰ ਸ਼ਾਪਿੰਗ ਕਰਨੀ ਅਸੀਂ।
ਮੈਂ ਤਾਂ ਗੱਡੀ ਰੋਕਣ 'ਚ ਲੱਗੀ।
ਬੱਸਾਂ ਨੂੰ। ਚੱਲ ਨਾਨੂ, ਚੱਲ, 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 ਜਲਦੀ ਚੱਲ, ਜਲਦੀ ਚੱਲ। ਰੁਕ ਜਾ, ਰੁਕ ਜਾ, ਰੁਕ ਜਾ। ਚਲੋ, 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 ਪਾਰ ਕਰ ਲਈ, ਇਹ ਵੀ ਪਾਰ ਕਰ ਲਈ। ਚਲੋ ਗਾਇਸ, ਆ ਗਏ ਅਸੀਂ, ਇਸ ਤਰਫ ਆ ਗਏ। ਲਓ ਜੀ।
ਨਾ, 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 ਨਾ।
ਲਓ ਜੀ, ਦੇਖੋ ਗਾਇਸ, ਸਾਡੇ ਨਾਲ ਅਸੀਂ ਤੁਰਦੀਆਂ ਪਈਆਂ ਤੇ ਸਾਡੇ ਨਾਲ ਤੁਸੀਂ ਵੀ ਦੇਖੋ ਸ਼ਾਪ ਕਰੀਮਪੁਰਾ ਬਾਜ਼ਾਰ ਦੀਆਂ ਵੰਨ ਸਵੰਨੀਆਂ ਸਜੀਆਂ ਹੁੰਦੀਆਂ ਨੇ ਤੇ ਦਿਲ ਕਰਦਾ ਉਹ ਵੀ ਸੂਟ ਲੈ ਲਈਏ ਤੇ ਉਹ ਵੀ ਸੂਟ ਲੈ ਲਈਏ। ਕੀ ਕਰੀਏ, ਲੇਡੀਜ਼ ਆ, ਲੇਡੀਜ਼ ਦਾ ਮਨ ਕਰਦਾ ਹੀ ਰਹਿੰਦਾ ਹੈ, ਆਹ ਵੀ ਲੈ ਲਈਏ ਤੇ ਉਹ ਵੀ ਲੈ ਲਈਏ। ਗਾਇਜ਼, ਵੰਨ ਸਵੰਨੇ ਸੂਟ ਇੱਥੇ ਪਏ ਹੁੰਦੇ ਨੇ, ਬੱਚਿਆਂ ਦੀ ਕਲੈਕਸ਼ਨ ਵੀ ਬੜੀ ਹੈ, ਭਾਂਡਿਆਂ ਦੀ, ਹਰ ਇੱਕ ਚੀਜ਼ ਕਰੀਮਪੁਰੇ ਬਾਜ਼ਾਰ ਤੋਂ ਮਤਲਬ ਕਿ ਹਰ ਚੀਜ਼ ਮਿਲ ਜਾਂਦੀ ਹੈ, ਸਹੀ ਰੇਟ ਤੇ ਮਿਲ ਜਾਂਦੀ ਹੈ। ਸੂਟਾਂ ਦੀ ਤਾਂ ਕੋਈ ਅੰਤ ਹੀ ਹੈ ਨਹੀਂ, ਸੂਟ ਵੰਨ ਸਵੰਨੇ ਤੋਂ ਪਰੇ ਤੋਂ ਪਰੇ ਇੱਕ ਇੱਕ ਸੂਟ ਹੈ। ਤੇ ਆ ਨੰਨੂ ਦੇਖ ਲਓ, ਹੁਣ ਲੱਗਦਾ ਥੱਕ ਗਈ ਹੈ ਮੇਰੇ ਨਾਲ।
ਤੇ ਇਹਨੂੰ ਅੱਗੇ ਜਾ ਕੇ ਚੱਕਦੀ ਆਂ, ਹੁਣ ਥੋੜ੍ਹਾ ਜਿਹਾ ਪਾਣੀ ਪੂਣੀ ਪਿਲਾਨੀ ਆਂ। ਸੂਟ ਦੇਖੋ ਗਾਇਜ਼, ਆਹਾ, ਅੱਗੋਂ ਆ ਰਿਹਾ ਕਰਵਾ ਚੌਥ ਤੇ ਮੈਨੂੰ ਤਾਂ ਹੁਣੇ ਹੀ ਉਤੇਜਨਾ ਹੋ ਰਹੀ ਹੈ ਕਿ ਮੈਂ ਫਟਾਫਟ ਇੱਕ ਸੂਟ ਲੈ ਲਵਾਂ ਤੇ ਲੈ ਕੇ ਮੈਂ ਸਵਾ ਲਵਾਂ ਸੂਟ। ਗਾਇਜ਼, ਮੇਰੇ ਤੋਂ ਰਿਹਾ ਨਹੀਂ ਜਾਂਦਾ, ਪਤਾ ਨਹੀਂ ਕੀ ਗੱਲ ਹੈ, ਸੂਟਾਂ ਦੀ ਕਲੈਕਸ਼ਨ ਦੇਖ ਕੇ ਮੇਰੇ ਤੋਂ ਨਹੀਂ ਰਿਹਾ ਜਾਂਦਾ। ਆਹ ਦੇਖੋ, ਇੱਥੇ ਵੀ ਵੰਨ ਸਵੰਨੇ ਸੂਟ ਨੇ ਗਾਇਜ਼। ਦੇਖੋ, ਪਰੇ ਤੋਂ ਪਰੇ ਇੱਕ ਇੱਕ ਸੂਟ ਹੈ ਕਰੀਮਪੁਰੇ ਬਾਜ਼ਾਰ ਦਾ। ਹੁਣ ਅਸੀਂ ਗੋਲ ਗੱਪੇ ਥੋੜ੍ਹੇ ਜਿਹੇ ਇੰਜੋਏ ਕਰ ਲਈਏ। ਜੋ ਚੇਂਜ ਚੂੰਜ ਕਰਵਾਉਣਾ ਸੀ ਉਹ ਅਸੀਂ ਕਰਵਾ ਲਿਆ ਏ ਤੇ ਗੋਲ ਗੱਪੇ ਖਾਈਏ। ਇਹਨਾਂ ਦੇ ਗੋਲ ਗੱਪੇ, ਟਿੱਕੀ ਵਗੈਰਾ ਬੜੀ ਮਸ਼ਹੂਰ ਹੈ ਤੇ ਬੜੇ ਹੀ ਜ਼ਿਆਦਾ ਯੰਮੀ ਤੇ ਬੜੇ ਟੇਸਟੀ ਹੁੰਦੇ ਨੇ ਗਾਇਜ਼ ਗੋਲ ਗੱਪੇ। ਹਰ ਵਾਰੀ ਅਸੀਂ ਇਹਨਾਂ ਦੀ ਵੀਡੀਓ ਪਾਈ ਦੀ ਏ, ਦਿਖਾਈ ਦੀ ਏ ਤੁਹਾਨੂੰ। ਪ੍ਰਿੰਸ ਚਿੰਟੂ ਟਿੱਕੀ ਵਾਲਾ ਹੈ, ਇਹਦਾ ਨਾਮ ਹੈ ਪ੍ਰਿੰਸ ਚਿੰਟੂ।
ਟਿੱਕੀ ਖਾਣੀ, ਟਿੱਕੀ?
ਤੇ ਸੋ ਗਾਇਜ਼, ਚਲੋ ਜੀ, ਕਰਦੇ ਆਂ ਇੰਜੋਏ ਤੇ ਟਿੱਕੀ ਵੀ ਕਰਦੇ ਆਂ ਗਾਇਜ਼, ਕਰਾਰੀ ਕਰਾਰੀ ਟਿੱਕੀ। ਆਜੋ ਖਾ ਲਓ ਗਾਇਜ਼ ਸਾਡੇ ਨਾਲ, ਤੁਸੀਂ ਵੀ ਆਜੋ ਤੇ ਆਓ ਕਰੀਮਪੁਰੇ ਬਾਜ਼ਾਰ ਤੇ ਖਾਓ ਯੰਮੀ ਯੰਮੀ ਟਿੱਕੀ। ਤੇ ਨੰਨੂ ਹੁਣ ਜ਼ਿਆਦਾ ਥੋੜ੍ਹਾ ਜਿਹਾ ਮੈਨੂੰ ਪਰੇਸ਼ਾਨ ਕਰਨ ਲੱਗ ਪਈ ਏ।
ਜ਼ਰੂਰ ਖਾਏ।
ਪਾਪੜੀ ਲੈ ਕੇ ਦਿੱਤੀ ਸੀ ਇਹਨੂੰ, ਪਰ ਖਾਧੀ ਇਹਨੇ ਇੱਕ ਹੀ, ਖਾਣ ਦੀ ਕੰਪੈਸਿਟੀ ਇਹਦੀ ਥੋੜ੍ਹੀ ਘੱਟ ਹੈ। ਸੋ ਗਾਇਜ਼, ਟਿੱਕੀ।
ਅਸੀਂ ਗਾਇਜ਼ ਚੱਲੇ ਆਂ ਘਰ, ਅਸੀਂ ਸ਼ਾਪਿੰਗ ਕਰ ਲਈ ਥੋੜ੍ਹੀ ਬਹੁਤੀ ਜਿਹੜੀ ਕਰਨੀ ਸੀ।
ਪਾਣੀ ਦੇਖੋ ਪਾਣੀ, ਸੜਕਾਂ ਦਾ ਹਾਲ ਦੇਖੋ ਹਾਲ, ਟੁੱਟੀਆਂ ਪਈਆਂ ਸੜਕਾਂ ਲੁਧਿਆਣੇ ਦੀਆਂ ਦੇਖੋ।
ਗਰਮੀ ਵੀ ਤੇ ਬਾਰਿਸ਼ ਵੀ ਬੜੀ ਪੈਂਦੀ ਹੈ ਨਾ। ਬੜੀਆਂ ਸੋਹਣੀਆਂ ਵੀਡੀਓ ਬਣਾਉਂਦੇ ਤੁਸੀਂ।
ਤੁਸੀਂ ਕਿੱਦਾਂ ਦੇਖ?
ਮੈਂ ਤਾਂ ਯੂਟਿਊਬ ਤੇ ਦੇਖਿਆ ਸੀ ਤੁਹਾਨੂੰ।
ਅੱਛਾ।
ਸਾਰੀਆਂ ਵੀਡੀਓ ਦੇਖੀਆਂ ਸੀ ਤੁਹਾਡੀਆਂ।
ਪੂਜਾ ਭਰਜਾਈ ਦਾ ਬ੍ਰਦਰ ਦੇਖਦਾ ਹਰ ਰੋਜ਼ ਵਲੌਗ ਡੇਲੀ, ਉਹ ਦੱਸਦੇ ਹੁੰਦੇ ਆ।
ਭੈਣ ਭਰਾ ਹੀ ਹੋ ਗਏ।
ਹਾਂ, ਤਾਂ ਹੀ ਮੈਂ ਕਿਹਾ ਚਿਹਰਾ ਮਿਲਦਾ ਮਿਲਦਾ, ਦੇਖੇ ਲੱਗਦੇ ਆ ਕਿਤੇ। ਲੋ ਜੀ ਗਾਇਸ, ਮੈਂ ਆ ਗਈ ਘਰ ਤੇ ਦੇਖੋ ਨੰਨੂ ਰਸਤੇ ਵਿੱਚ ਹੀ ਸੋ ਗਈ ਸੀ, ਦੇਖੋ ਲੇਟੀ ਹੋਈ ਹੈ। ਤੇ ਹੈਲੋ, ਅੱਜ ਹੁਣ ਆਉਂਦੇ ਸਮੇਂ ਨਾ ਆਟੋ ਵਿੱਚ ਪੂਜਾ ਭਰਜਾਈ ਦੀ ਭੈਣ ਮਿਲੀ ਸੀ ਸਾਨੂੰ ਇੱਥੇ ਗਿੱਲ ਚੌਂਕ ਤੇ, ਤੇ ਮੈਨੂੰ ਨਾਲ ਹੀ ਕਹਿੰਦੀ, "ਤੁਹਾਡੇ ਅਸੀਂ ਇੰਨੇ ਵਲੌਗ ਦੇਖਦੇ ਹਾਂ ਰੋਜ਼ ਡੇਲੀ ਬਿਨ ਨਾਗੇ।" ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਕਿਸੇ ਦੂਸਰੇ ਦੇ ਮੂੰਹੋਂ ਸੁਣੋ ਨਾ ਤੇ ਬੜੀ ਖੁਸ਼ੀ ਹੁੰਦੀ ਹੈ। ਲੋ, ਕਹਿੰਦੀ, "ਰੋਜ਼ ਦੇਖਦੀ ਹਾਂ ਮੈਂ ਤੁਹਾਡੇ ਵਲੌਗ।" ਕਹਿੰਦੀ, "ਤੁਸੀਂ ਮੈਨੂੰ ਪਛਾਣਿਆ ਨਹੀਂ।" ਤੇ ਮੈਂ ਕਿਹਾ, "ਦੇਖੇ ਦੇਖੇ ਤਾਂ ਲੱਗਦੇ ਹੋ ਵੈਸੇ।" ਕਹਿੰਦੇ, "ਮੈਂ ਮੀਨੂ ਨਹੀਂ, ਮੀਨੂ ਪੂਜਾ ਗੀਤਾ ਦੀ ਗਲੀ 'ਚ ਜਿਹੜੇ ਰਹਿੰਦੇ ਸੀ, ਉਹਨਾਂ ਦੀ ਭੈਣ ਆ, ਵਿਜੇ ਵੀਰੇ ਦੀ ਸਾਲੀ।" ਤੇ ਮੈਨੂੰ ਇੰਨੀ ਖੁਸ਼ੀ ਹੋਈ ਨਾ, ਮੈਂ ਕਿਹਾ ਦੇਖ ਲਓ ਸਾਡੇ ਸਬਸਕ੍ਰਾਈਬਰ ਜਿੱਥੇ ਜਿੱਥੇ ਵੀ ਨੇ, ਜਿੱਥੇ ਮਿਲਦੇ ਨੇ, ਬੜਾ ਹੀ ਵਧੀਆ ਲੱਗਦਾ ਹੈ। ਤੁਸੀਂ ਆ ਗਏ?
ਮੈਂ ਆ ਗਿਆ।
ਹਾਂ, ਤੇ ਗਰਮੀ ਕਿੰਨੀ ਹੋਈ ਪਈ ਬਾਹਰ।
ਉਹ ਫਿਰ ਹੁਮਸ ਹੋ ਗਈ ਨਾ, ਬਾਰਿਸ਼ ਪੈ ਕੇ ਹਟੀ ਹੈ।
ਹਨਾ?
ਹੁਮਸ ਹੋ ਗਈ, ਹੁਮਸ।
ਹੁਮਸ ਹੋ ਗਈ ਵੀ, ਬੜੀ ਗਰਮੀ ਸੀ ਬਾਜ਼ਾਰ 'ਚ, ਬੜੀ ਗਰਮੀ ਸੀ। ਇਹ ਉੱਥੇ ਜਾ ਕੇ ਪਤਾ ਕੀ ਕਹਿੰਦੀ? "पापा को फोन कर दो, पापा को फोन कर दो।"
ਸੁੱਤੀ ਪਈ ਹੈ ਨਾ।
ਸੁੱਤੀ ਪਈ ਦੀ ਵੀਡੀਓ ਨਹੀਂ ਬਣਾਈ ਦੀ। ਮੈਂ ਪਾਣੀ ਲਿਆਨੀ ਆ। ਸੋ ਗਾਇਜ਼, ਟਾਈਮ ਸਾਨੂੰ 2 ਘੰਟੇ ਤਾਂ ਬਸ ਪਤਾ ਹੀ ਨਹੀਂ ਲੱਗਿਆ ਕਿਵੇਂ ਲੱਗ ਗਏ ਸਾਨੂੰ ਬਾਜ਼ਾਰ 'ਚ। ਵਿਹੜੇ ਦੀ ਜਗਾਈਏ ਲਾਈਟ ਤੇ ਨਾ ਫਿਰ ਲਾਈਟ ਬੰਦ ਹੋ ਗਈ। ਇਹ ਨਾ ਸੁੱਚ ਹਿਲਦਾ ਹੈ ਸਾਡੇ ਵਿਹੜੇ ਦਾ। ਟਾਈਮ ਬੜਾ ਲੱਗ ਗਿਆ ਗਾਇਸ ਸਾਨੂੰ। ਸ਼ੁਕਰ ਹੈ ਮੈਂ ਕਿਚਨ ਸਾਰਾ ਸਾਫ਼ ਕਰਕੇ ਗਈ ਸੀ, ਭਾਂਡੇ ਬਰਤਨ ਸਾਰੇ ਮਾਂਜ ਕੇ ਗਈ ਸੀ। ਤੇ ਹੁਣ ਥੋੜੀ ਦੇਰ ਬੈਠਾਂਗੇ, ਫਿਰ ਕਰਦੇ ਆਂ ਰਾਤ ਦੀ ਡਿਊਟੀ। ਤੇ ਸੋ ਗਾਇਜ਼, ਕਰੀਮਪੁਰਾ ਬਾਜ਼ਾਰ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ? ਤੇ ਜੋ ਮਾੜਾ ਮੋਟਾ ਲੈਣਾ ਸੀਗਾ, ਸੁਨੇਹਾ ਨੇ ਲੈਣਾ ਸੀ, ਕੁਝ ਚੇਂਜ ਕਰਵਾਉਣਾ ਸੀਗਾ, ਉਹ ਅਸੀਂ ਚੇਂਜ ਕਰਵਾਉਣ ਗਈਆਂ ਸੀ। ਤੇ ਸੋ ਗਾਇਜ਼, ਕਿਵੇਂ ਲੱਗਿਆ ਤੁਹਾਨੂੰ ਵਲੌਗ? ਉਮੀਦ ਕਰਦੀ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। ਪਾਣੀ ਭਰ ਲਈਏ ਕਿਉਂਕਿ ਵਾਟਰ ਕੂਲਰ ਮੈਂ ਨੀਚੇ ਰੱਖਿਆ ਹੈ। ਤੇ ਇਸੇ ਨਾਲ ਹੀ ਗਾਇਸ ਵਲੌਗ ਦਾ ਮੈਂ ਕਰਦੀ ਹਾਂ ਐਂਡ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਮਿਲਦੇ ਹਾਂ ਤੁਹਾਨੂੰ ਗਾਇਸ ਨਵੇਂ ਤੇ ਨੈਕਸਟ ਵੀਡੀਓ 'ਚ, ਨਵੇਂ ਵਲੌਗ 'ਚ। ਜਿਹੜੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। Okay, bye guys, take care.